ਬਾਈ, ਆਹ ਕੀ ਆ?
ਓਏ, ਇਹ ਆ ਸਾਰੇ ਨਸ਼ੇ।
ਆਓ ਸਾਰੇ ਮਿਲ ਕੇ ਨਸ਼ਾ ਮੁਕਤ ਪੰਜਾਬ ਬਣਾਈਏ। ਪੰਜਾਬ ਨੂੰ ਨਸ਼ਾ ਖਾ ਰਿਹਾ ਹੈ, ਪੰਜਾਬ 'ਚ ਨਸ਼ਾ ਹੈ, ਇਸ ਤੇ ਲਗਾਤਾਰ ਸਾਡੀ ਮੁਹਿੰਮ ਨਸ਼ੇ ਖਿਲਾਫ ਚੱਲਦੀ ਰਹਿੰਦੀ ਹੈ। ਪੰਜਾਬ ਪੁਲਿਸ ਤਾਂ ਇਸ ਕੰਮ ਵਿੱਚ ਲੱਗੀ ਹੀ ਹੋਈ ਹੈ, ਪਰ ਸਾਨੂੰ ਤੁਹਾਡੇ ਸਭ ਦੇ ਸਹਿਯੋਗ ਦੀ ਲੋੜ ਹੈ। ਜਿੰਨਾ ਚਿਰ ਤੱਕ ਵੱਧ ਚੜ੍ਹ ਕੇ ਤੁਹਾਡਾ ਸਭ ਦਾ ਸਹਿਯੋਗ ਨਹੀਂ ਮਿਲਦਾ।
ਏਐਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ Khanna 'ਚ ਹੈਗਾ, ਉਹਨਾਂ ਦੇ ਬੱਚਿਆਂ ਨੂੰ ਫੋਕਸ ਕਰਦੇ ਹੋਏ ਇੱਕ ਅਕਸ ਰੰਗਮੰਚ ਸਮਰਾਲਾ ਦੀ ਬੜੀ ਵਧੀਆ ਪ੍ਰੋਫੈਸ਼ਨਲ ਡਰਾਮਾ ਟੀਮ ਹੈ। ਉਹਨਾਂ ਤੋਂ ਅਸੀਂ ਨਸ਼ੇ ਦੇ ਖਿਲਾਫ ਉਹਨਾਂ ਨੇ ਇੱਕ 1 ਆਵਰ ਦਾ ਇੱਕ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News. ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਆਓ ਸਾਰੇ ਮਿਲ ਕੇ ਨਸ਼ਾ ਮੁਕਤ ਪੰਜਾਬ ਬਣਾਈਏ। ਪੰਜਾਬ ਨੂੰ ਨਸ਼ਾ ਖਾ ਰਿਹਾ ਹੈ, ਪੰਜਾਬ 'ਚ ਨਸ਼ਾ ਹੈ, ਇਸ ਤੇ ਲਗਾਤਾਰ ਸਾਡੀ ਮੁਹਿੰਮ ਨਸ਼ੇ ਖਿਲਾਫ ਚੱਲਦੀ ਰਹਿੰਦੀ ਹੈ। ਪੰਜਾਬ ਪੁਲਿਸ ਤਾਂ ਇਸ ਕੰਮ ਵਿੱਚ ਲੱਗੀ ਹੀ ਹੋਈ ਹੈ, ਪਰ ਸਾਨੂੰ ਤੁਹਾਡੇ ਸਭ ਦੇ ਸਹਿਯੋਗ ਦੀ ਲੋੜ ਹੈ। ਜਿੰਨਾ ਚਿਰ ਤੱਕ ਵੱਧ ਚੜ੍ਹ ਕੇ ਤੁਹਾਡਾ ਸਭ ਦਾ ਸਹਿਯੋਗ ਨਹੀਂ ਮਿਲਦਾ, ਉਨਾ ਚਿਰ ਤੱਕ ਨਸ਼ੇ ਤੇ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਜਾ ਸਕਦਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਅੱਜ Khanna ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਨੇ। ਦੱਸ ਦਈਏ ਕਿ ਅੱਜ Khanna ਪੁਲਿਸ ਵੱਲੋਂ ਐਸਐਸਪੀ Khanna ਮੈਡਮ ਅਮਨੀਤ ਕੌਂਡਲ ਦੀ ਅਗਵਾਈ ਹੇਠ Khanna ਪੁਲਿਸ ਵੱਲੋਂ Khanna ਦੇ ਏਐਸ ਮਾਡਰਨ ਸਕੂਲ ਪੀਰਖਾਨਾ ਰੋਡ ਵਿਖੇ ਅਕਸ ਮੰਚ ਸਮਰਾਲਾ ਦੇ ਡਾਇਰੈਕਟਰ ਰਾਜਵਿੰਦਰ ਸਿੰਘ ਦੀ ਅਗਵਾਈ ਹੇਠ ਦੁਖਦੀ ਰਗ ਪੰਜਾਬ ਦੀ ਨਸ਼ੇ ਤੇ ਆਧਾਰਿਤ ਬਹੁਤ ਹੀ ਬਿਹਤਰੀਨ ਨਾਟਕ ਕਰਵਾਇਆ ਗਿਆ। ਇਸ ਮੌਕੇ ਮੈਡਮ ਅਮਨੀਤ ਕੌਂਡਲ ਨੇ ਕਿਹਾ ਕਿ ਜਿਹੜਾ ਨਾਟਕ ਅੱਜ ਤੁਹਾਨੂੰ ਦਿਖਾਇਆ ਗਿਆ ਹੈ, ਬੜਾ ਹੀ ਰੋਂਗਟੇ ਖੜੇ ਕਰ ਦੇਣ ਵਾਲਾ ਨਾਟਕ ਸੀ, ਜਿਸ ਵਿੱਚ ਦਿਖਾਇਆ ਗਿਆ ਕਿ ਜਿਨ੍ਹਾਂ ਨੌਜਵਾਨਾਂ ਨੇ ਨਸ਼ੇ ਦੀ ਦਲਦਲ ਵਿੱਚ ਪਾਇਆ, ਉਹਨਾਂ ਦਾ ਵੀ ਅੰਤ ਸੇਮ ਹੀ ਹੋਇਆ। ਅੱਜ ਸਭ ਤੁਹਾਨੂੰ ਬੱਚਿਆਂ ਨੂੰ ਇਹ ਨਾਟਕ ਦਿਖਾਉਣ ਦਾ ਮਤਲਬ ਹੈ ਕਿ ਇਸ ਸੰਬੰਧੀ ਤੁਸੀਂ ਆਪਣੇ ਮਾਤਾ-ਪਿਤਾ ਨੂੰ, ਦੋਸਤਾਂ ਮਿੱਤਰਾਂ ਨੂੰ ਦੱਸੋ ਕਿ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸ ਜਾਂਦਾ ਹੈ, ਉਸ ਦਾ ਕੀ ਹਾਲ ਹੁੰਦਾ ਹੈ। ਉਹਨਾਂ ਕਿਹਾ ਕਿ ਜਿਸ ਕਿਸੇ ਨੇ ਵੀ ਨਸ਼ਾ ਛੱਡਣਾ ਹੈ, ਉਹ ਵੀ ਸਾਡੇ ਨਾਲ ਜਾਂ ਐਸਡੀਐਮ Khanna ਜਾਂ ਐਸਐਮਓ Khanna ਨਾਲ ਸੰਪਰਕ ਕਰ ਸਕਦਾ ਹੈ। ਇਸ ਨਸ਼ੇ ਦੇ ਖਾਤਮੇ ਲਈ ਸਾਨੂੰ ਸਭ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਇਸ ਮੌਕੇ Khanna ਪੁਲਿਸ ਦੇ ਐਸਐਸਪੀ, ਐਸਪੀ, ਡੀਐਸਪੀ, ਐਸਐਚਓ ਤੋਂ ਇਲਾਵਾ Khanna ਦੇ ਐਸਡੀਐਮ ਬਲਜਿੰਦਰ ਸਿੰਘ ਢਿੱਲੋਂ, Khanna ਦੇ ਐਸਐਮਓ ਡਾਕਟਰ ਮਨਿੰਦਰ ਸਿੰਘ ਭਸੀਨ, ਏਐਸ ਕਾਲਜ Khanna ਦੀ ਮੈਨੇਜਮੈਂਟ ਤੋਂ ਇਲਾਵਾ ਕੌਂਸਲਰ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਵੀ ਸ਼ਿਰਕਤ ਕੀਤੀ।
ਆ ਜਾ, ਆ ਜਾ, ਉੱਥੇ ਆ ਜਾ।
ਮੈਂ ਤੇਰੇ ਪੈਰੀਂ ਪੈਣਾ ਯਾਰ, ਮੈਂ ਮਰ ਜੂੰਗਾ, ਮੈਨੂੰ ਨਸ਼ਾ ਦੇ ਦੇ ਵੀਰੇ।
ਨਾ।
ਮੈਨੂੰ ਨਸ਼ਾ ਦੇ ਦੇ ਵੀਰੇ ਯਾਰ। ਨਸ਼ਾ ਚਾਹੀਦਾ। ਬਣਾਉਣਾ ਵੀ ਬਾਪੂ ਜੀ, ਆ ਮੇਰੀ
ਹਰਜੋਤ, ਮੰਮਾ ਆ ਗਏ, ਹਰਜੋਤ। ਬਾਪੂ ਜੀ।
ਜੋਤ, ਓਏ ਇੰਦਰ ਪੁੱਤ, ਓਏ ਓਏ, ਭਾਣਾ ਵਾਪਰ ਗਿਆ ਓਏ।
ਬਹੁਤ ਮਿਹਰਬਾਨੀ, ਦਿਲ ਦਾ ਸਲਾਮ ਕਿ ਤੁਸੀਂ ਸੱਚਮੁੱਚ ਹੀ ਜਿਹੜਾ ਹੈ।
ਮਿੱਠੀ ਖੁਸ਼ਬੂ ਆਉਂਦੀ ਨਹੀਂ ਅੱਜ ਕੱਲ ਗੁਲਾਬ ਵਿੱਚੋਂ, ਅੱਤ ਦਾ ਮਾਰੋ ਇਹਨੂੰ ਪੰਜਾਬ ਦੇ ਵਿੱਚੋਂ। ਇਹ ਤੁਹਾਡੀ ਪੁਸਤਕ ਦੀ ਕਹਾਣੀ ਦੇ ਉੱਤੇ ਮੈਂ ਨਾਟਕ ਖੇਡਿਆ। ਸੁਖਦਾਇਕ ਬਣਾਉਣ ਦਾ ਉਪਰਾਲਾ ਕਰਨਗੇ, ਉਹ ਰੂਹਾਂ ਅੱਜ ਮੇਰੇ ਵਿੱਚ ਹੈਗੀਆਂ ਨੇ। ਮੌਕਾ ਮਿਲਿਆ ਕਿ ਇੱਕੋ ਹੀ ਸਮੇਂ ਇੱਕੋ ਚਿਖਾ ਦੇ ਆਪਣਾ ਸਤਿਕਾਰ ਪ੍ਰਾਪਤ ਕਰ। ਦੁਖਦੀ ਰਗ ਪੰਜਾਬ ਦੀ ਦੇ ਨਾਟਕ ਦੇ ਨਿਰਦੇਸ਼ਕ ਰਾਜ ਬਦਲ ਸਿੰਘ, ਅਕਸ਼ ਰੰਗਮੰਚ ਸਮਰਾਲਾ। ਨਾਟਕ ਦੀ ਖੂਬਸੂਰਤ ਕਲਾਕਾਰਾ, ਉਹ ਜ਼ਿੰਦਗੀ ਦੇ ਵਿੱਚ ਮੰਚ ਤੇ ਵੀ ਇਹੋ ਹੀ ਦੁੱਖ ਹੰਢਾ ਰਹੀ ਹੈ ਤੇ ਅਸਲ ਜ਼ਿੰਦਗੀ ਦੇ ਵਿੱਚ ਵੀ ਇਹੋ ਹੀ ਦੁੱਖ ਹੰਢਾ ਰਹੀ ਹੈ। ਇਹ ਬੱਚੀ ਭਾਵੇਂ ਮੇਰੇ ਕੋਲ ਬਹੁਤ ਚਿਰ ਪਹਿਲਾਂ ਪੜ੍ਹੀ ਸੀ ਤੇ ਅੱਜ ਮੈਨੂੰ ਯਾਦ ਕਰੀ ਜਾਵੇ। ਉਸ ਤੋਂ ਬਾਅਦ ਅਗਲਾ ਕਲਾਕਾਰ, ਸਮੁੱਚੀ ਟੀਮ ਨੂੰ ਦੀ ਸੁੱਕ ਰਹੇ ਪੰਜਾਬ ਤੇ ਪੰਜਾਬੀਅਤ ਦੇ ਕੁਝ ਪਿਤਾ ਦਾ ਨਾਮ ਹੈ ਵਿਸ਼ਾਲ ਕੁਮਾਰ, ਜੀਆ ਭਾਂਬਰੀ, ਹਰਸ਼ ਨੂਰ, class 9th A, roll number 8A, roll number 191A। लोग जो कम बोलते हैं, जमाने में उनके हुनर बोलते हैं, जमाने में उनके हुनर बोलते हैं।
लोग बहुत अच्छा काम कर रहे हो मैम, बट स्टिल इन चीज़ों पे और हम लोग वर्क करें ताकि ये जो हमारा फ्यूचर है ये सेफ रहे ma'am. So again, thanks to all and round of applause for police department.
Saurabh Jindal ji, PPS. Saurabh Jindal ji, PPS, SPD. Ratan, PPS. Shri Charan Ratan, SP headquarter Khanna. DSPT Sukh ਉਸ Sardar Kuljit Singh ji, inspector incharge traffic police Dhillon, sub divisional magistrate Khanna, SDM sub Samrala Tarak Joshi, doctor Maninder Singh ji Bhasin ਦਾ, ਹਾਂ, ਮੌਜੂਦਾ ਜੋ ਸਕੱਤਰ ਅਮਨੀਤ ਕੌਂਡਲ ਜੀ ਨੂੰ ਇਹ ਸਾਰੇ ਸਮੁੱਚੇ ਜਿਹੜੇ ਅਫੀਸਰ ਸਾਹਿਬਾਨ ਨੇ, ਉਹ ਆਪਣਾ ਸਤਿਕਾਰ ਇਸ ਬੂਟੇ ਦੇ ਰੂਪ ਦੇ ਵਿੱਚ, ਹਰਿਆਵਲ ਦੇ ਰੂਪ ਵਿੱਚ ਦੇਣਾ ਚਾਹੁੰਦੇ ਨੇ। ਮੈਡਮ ਅਮਨੀਤ ਕੌਂਡਲ ਜੀ। ਸਾਰੇ ਵੀਰ ਨੇ ਹੀ ਬੋਲਣਾ ਹੁੰਦਾ, ਬਾਕੀ ਸਾਰਾ ਕੁਝ ਮੂਕ ਹੋ ਜਾਂਦਾ ਹੈ। ਪ੍ਰਮੋਸ਼ਨ ਲੈ ਕੇ ਬਣੇ ਨੇ, ਇਸ ਗੱਲ ਦੀ ਵੀ ਮੁਬਾਰਕਬਾਦ ਦਿੰਦਾ ਉਹਨਾਂ ਨੂੰ।
SDM Khanna, SMO Khanna, SMO Samrala ਤੇ ਜਿਹੜੀ ਮੀਡੀਆ ਦੀ ਸਾਡੀ ਫੈਮਿਲੀ ਹੈ, ਹਮੇਸ਼ਾ ਅਸੀਂ ਇਹਨਾਂ ਨੂੰ ਜਿੱਥੇ ਵੀ ਬੁਲਾਉਂਦੇ, they are always there for us. DSP CID ਔਰ IB ਵੀ ਅੱਜ ਆਏ ਹੈ। ਸੋ ਬੇਸਿਕਲੀ ਖੰਨਾ ਪੁਲਿਸ ਔਰ ਪੰਜਾਬ ਪੁਲਿਸ, ਸਾਡਾ ਇਹ ਪੂਰੀ ਡਿਊਟੀ ਹੈ ਇਸ ਕੰਮ ਤੇ ਲੱਗਣਾ, but I would again request ਕਿ ਤੁਸੀਂ ਵੀ ਅੱਗੇ ਆ ਕੇ ਸਾਨੂੰ ਕੋਈ ਨਸ਼ੇ ਦੀ ਬਾਰੇ ਗੱਲ ਦੱਸਣਾ ਚਾਹੁੰਦੇ ਹੋ ਤਾਂ ਸਾਨੂੰ ਰਿਪੋਰਟ ਕਰ ਸਕਦੇ ਹੋ, ਔਰ ਆਪਣੀ ਫੈਮਿਲੀਜ਼ 'ਚ ਕਿਸੇ ਨੇ ਨਸ਼ਾ ਛੱਡਣਾ ਹੈ ਤਾਂ ਸਾਡੇ ਐਸਐਮਓਜ਼ ਵੀ ਇੱਥੇ ਆਏ ਹੈ, ਸਾਡੇ ਐਸਡੀਐਮ ਸਾਹਿਬ ਵੀ ਆਏ ਹੈ, ਤੁਸੀਂ ਕਿਸੇ ਨੂੰ ਵੀ ਰਿਪੋਰਟ ਕਰ ਸਕਦੇ ਹੋ। ਸਰਕਾਰ ਦੀ ਹਰ ਤਰ੍ਹਾਂ ਦੀ ਫੈਸਿਲਿਟੀ ਇਸੇ ਕੰਮ ਲਈ ਲੱਗੀ ਹੋਈ ਹੈ। ਸਾਡੀ ਮੇਨ ਪ੍ਰਾਇਓਰਿਟੀ ਏਰੀਆ ਡਰੱਗਸ the, so please cooperate with us so that we win this war against drugs. ਔਰ ਜਿਹੜਾ ਪੰਜਾਬ ਦੀ ਪਰਸੈਪਸ਼ਨ ਵੀ ਬਣੀ ਹੋਈ ਹੈ ਕਿ ਸਾਰਾ ਯੂਥ ਇਸ ਵੱਲ ਜਾ ਰਿਹਾ, ਸਾਨੂੰ ਉਹਨੂੰ ਦੂਰ ਕਰਨ ਲਈ ਇਕੱਠੇ ਮਿਲ ਕੇ ਕੰਮ ਕਰਨਾ ਚਾਹੀਦਾ। Thank you so much. ਜੈ ਹਿੰਦ।
ਕਰ ਲਿਓ ਜੀ।
ਇਹਦਾ ਮਤਲਬ ਹੁੰਦਾ ਹੈ, ਜੇ ਕਿਸੇ ਬੱਚੇ ਨੂੰ ਨਹੀਂ ਪਤਾ ਹੁੰਦਾ, ਇਸ ਦਾ ਮਤਲਬ ਹੁੰਦਾ ਹੈ ਕਿ ਮੈਂ ਸਾਖਸ਼ਾਤ ਮੈਂ ਜਿਸ ਵੀ ਆਪਣੀ ਇਬਾਦਤ ਨੂੰ ਮੰਨਦਾ ਹਾਂ, ਧਰਮ ਨੂੰ ਮੰਨਦਾ ਹਾਂ, ਅਕੀਦਤ ਨੂੰ ਮੰਨਦਾ ਹਾਂ ਔਰ ਇਸ ਦੇਸ਼ ਨੂੰ ਮੰਨਦਾ ਹਾਂ, ਇਸ ਦੀ ਸਰਜ਼ਮੀਨ ਨੂੰ ਮੰਨਦਾ ਹਾਂ, ਮੈਂ ਉਸ ਦੀ ਸਹੁੰ ਚੁੱਕ ਕੇ ਅੱਜ ਪ੍ਰਣ ਕਰਨ ਲੱਗਿਆ ਹਾਂ। ਮੈਂ ਬੋਲਣ ਲੱਗਿਆ, ਸ਼ੁਰੂ ਕਰਾਂਗਾ ਜੀ, ਆਪ ਸਾਰਿਆਂ ਨੇ ਮੇਰੇ ਨਾਲ ਬੋਲਣਾ ਹੈ। ਮੈਂ ਪ੍ਰਣ ਕਰਦਾ ਹਾਂ ਕਿ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਵੀ ਕਿਸਮ ਦੇ ਨਸ਼ੇ ਦਾ ਸੇਵਨ ਨਹੀਂ ਕਰਾਂਗਾ। ਮੈਂ ਆਪ ਨਸ਼ੇ ਤੋਂ ਦੂਰ ਰਹਾਂਗਾ ਅਤੇ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਵਾਂਗਾ ਅਤੇ ਉਹਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਾਂਗਾ। ਧੰਨਵਾਦ।
ਤੇ Khanna ਪੁਲਿਸ ਵੱਲੋਂ ਇਦਾਂ ਦੇ ਕੁਛ ਨਾ ਕੁਛ ਪ੍ਰੀਵੈਂਸ਼ਨ ਵਾਲੇ ਔਰ ਇਨਫੋਰਮੇਸ਼ਨ ਵਾਲੇ ਵੀ ਕੋਈ ਨਾ ਕੋਈ ਪ੍ਰੋਗਰਾਮ ਕੀਤੇ ਜਾਂਦੇ। ਉਸੇ ਲੜੀ ਦੇ ਤਹਿਤ ਅੱਜ ਅਸੀਂ ਏਐਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ Khanna 'ਚ ਹੈਗਾ, ਉਹਨਾਂ ਦੇ ਬੱਚਿਆਂ ਨੂੰ ਫੋਕਸ ਕਰਦੇ ਹੋਏ ਇੱਕ ਅਕਸ ਰੰਗਮੰਚ ਸਮਰਾਲਾ ਦੀ ਬੜੀ ਵਧੀਆ ਪ੍ਰੋਫੈਸ਼ਨਲ ਡਰਾਮਾ ਟੀਮ ਹੈ, ਉਹਨਾਂ ਤੋਂ ਅਸੀਂ ਨਸ਼ੇ ਦੇ ਖਿਲਾਫ ਉਹਨਾਂ ਨੇ ਇੱਕ 1 ਆਵਰ ਦਾ ਇੱਕ ਪਲੇ ਕੀਤਾ, ਦੁਖਦੀ ਰਗ ਪੰਜਾਬ ਦੀ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਕਿਵੇਂ ਯੂਥ ਹੈ ਉਹ ਆਪਣੀ ਪੀਅਰ ਪ੍ਰੈਸ਼ਰ ਜਾਂ ਗਲਤ ਕੰਪਨੀ 'ਚ ਪੈ ਕੇ ਨਸ਼ੇ ਦੀ ਲਤ 'ਚ ਪੈ ਜਾਂਦੇ ਆ ਔਰ ਇਸ ਤਰ੍ਹਾਂ ਬੜਾ ਵਧੀਆ ਉਹਨਾਂ ਨੇ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕੀਤਾ ਡਰਾਮਾ ਦੇ ਥਰੂ। ਜੋ ਸਾਡਾ ਪਰਪਸ ਇਹ ਸੀ ਕਿ ਜਿਹੜੇ ਯੂਥ ਹੈ ਅੱਜਕੱਲ੍ਹ ਦੇ, ਜਿਵੇਂ ਈਵਨ ਸੀਨੀਅਰ ਕਲਾਸਿਸ ਦੇ ਸਕੂਲ ਦੇ ਬੱਚੇ ਹੈ, ਉਹ ਬੜੇ ਇੰਪ੍ਰੈਸ਼ਨੇਬਲ ਏਜ ਦੇ ਹੁੰਦੇ, ਜੇ ਉਹਨਾਂ ਨੂੰ ਇਸ ਤਰ੍ਹਾਂ ਦੇ ਅਸੀਂ ਪਲੇ ਦਿਖਾਈਏ ਤਾਂ ਅੱਗੇ ਜਾ ਕੇ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਇਹਦੀ ਕਿੰਨੇ ਹਾਰਮਫੁਲ ਔਰ ਫੇਟਲ ਕਨਸੀਕੁਐਂਸਸ ਹੈ। ਇਸ ਕਰਕੇ ਉਹ ਆਪਣੇ ਫੈਮਿਲੀਜ਼ ਨੂੰ, ਫਰੈਂਡਸ ਨੂੰ, ਪੀਅਰ ਗਰੁੱਪਸ ਨੂੰ ਇਹਦਾ ਮੈਸੇਜ ਕਨਵੇ ਕਰਨ ਕਿ ਨਸ਼ੇ ਤੋਂ ਅਸੀਂ ਬਿਲਕੁਲ ਦੂਰ ਰਹਿਣਾ ਹੈ। ਔਰ ਇਨ ਦੀ ਐਂਡ ਅਸੀਂ ਉਹਨਾਂ ਨੂੰ ਇੱਕ ਪਲੇਜ ਵੀ ਦਵਾਈ ਕਿ ਅਸੀਂ ਬਿਲਕੁਲ ਵੀ ਨਸ਼ਾ ਨਹੀਂ ਕਰਾਂਗੇ। ਇਸ ਤਰ੍ਹਾਂ ਦਾ ਉਹਨਾਂ ਨੇ ਸਹੁੰ ਖਾਧੀ। ਤੇ ਕੱਲ੍ਹ ਅਸੀਂ ਇੱਥੇ ਜੀ ਇਸੇ ਸਕੂਲ 'ਚ ਇੱਕ ਪੋਸਟਰ ਮੇਕਿੰਗ ਕੰਪੀਟੀਸ਼ਨ ਵੀ ਕਰਾਇਆ ਸੀਗਾ, ਜਿਹਦਾ ਥੀਮ ਇਹੀ ਸੀ ਕਿ ਵਾਰ ਅਗੇਂਸਟ ਡਰੱਗਸ। ਉਹਦੇ 'ਚ ਜਿਹੜੇ 5-6 ਬੱਚੇ ਸਕੂਲ ਦੀ ਹੀ ਜਿਊਰੀ ਨੇ ਟੌਪ ਦੇ ਡਿਸਾਈਡ ਕੀਤੇ, ਉਹਨਾਂ ਨੂੰ ਅੱਜ ਅਸੀਂ ਸਰਟੀਫਿਕੇਟ ਔਰ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਵੀ ਕੀਤਾ ਜੀ। ਸਾਡਾ ਇਹ ਫੰਕਸ਼ਨ ਜਿਹੜਾ ਕੀਤਾ ਹੈ, ਜਿਹਦੇ 'ਚ not just police, ਸਾਡੇ ਐਸਡੀਐਮ ਸਾਹਿਬ Khanna ਵੀ ਆਏ, ਸਾਡੇ ਐਸਐਮਓਜ਼ ਵੀ ਆਏ ਤੇ ਸਾਡੀ ਮੀਡੀਆ ਫਰਟਰਨਿਟੀ ਤੁਹਾਨੂੰ ਇਨਵਾਈਟ ਕੀਤਾ, ਤੁਸੀਂ ਵੀ ਆਏ, ਵੱਖ-ਵੱਖ ਮੋਤਬਰ ਲੋਕ ਆਏ। ਇਹਨਾਂ ਦਾ ਪਰਪਸ ਇਹੀ ਹੈ ਕਿ ਅਸੀਂ ਇਹ ਮੈਸੇਜ ਹੀ ਕਨਵੇ ਕਰਨਾ ਹੈ ਕਿ ਜੀ ਨਸ਼ੇ ਤੋਂ ਦੂਰ ਰਹੋ ਔਰ ਸਾਡੀ ਪੁਲਿਸ ਵਿਭਾਗ ਦੀ ਵੱਧ ਚੜ੍ਹ ਕੇ ਤੁਸੀਂ ਐਜ਼ ਅ ਕਮਿਊਨਿਟੀ ਸਰਵਿਸ ਇਸ ਕੰਮ 'ਚ ਲੱਗੋ, ਸੋ that ਅਸੀਂ ਇਸ ਨਸ਼ੇ ਦੀ ਜਿਹੜੀ ਬਿਮਾਰੀ ਫੈਲ ਰਹੀ ਉਹਨੂੰ ਠੱਲ ਪਾਈਏ। Thank you.